Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ Guru Granth Sahib ji ਦੇ ਅੰਗ 140 ਤੋਂ ਲੈ ਕੇ 141 ਤੱਕ ਸਵਾਏਵਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਹਾਂਜੀ, ਆਓ ਆਪਾਂ ਲੜੀ ਨਾਲ ਜੁੜੀਏ ਗੁਰਬਾਣੀ ਦੀ। ਸ਼ਲੋਕ ਮਹੱਲਾ ਪਹਿਲਾ। ਜੇ ਰਤ ਲੱਗੈ ਕੱਪੜੈ, ਜਾਮਾ ਹੋਏ ਪਲੀਤ। ਜੋ ਰਤ ਪੀਵੈ ਮਾਣਸਾ, ਤਿਨ ਕਿਉ ਨਿਰਮਲ ਚੀਤ। ਨਾਨਕ ਨਾਉ ਖੁਦਾਏ ਕਾ, ਦਿਲ ਹੱਛੈ ਮੁਖ ਲੇਹੋ। ਅਵਰ ਦਿਵਾਜੇ ਦੁਨੀ ਕੇ, ਝੂਠੇ ਅਮਲ ਕਰੇਹੋ। ਹਾਂਜੀ ਸੰਗਤ ਜੀ, ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ ਕਿ ਜੇ ਨਮਾਜ਼ ਪੜ੍ਹਨ ਵਾਲੇ ਦਾ ਜਾਮਾ ਲਹੂ ਲੱਗ ਕੇ ਮੈਲਾ ਹੋ ਜਾਏ, ਗੰਦਾ ਹੋ ਜਾਏ, ਤਾਂ ਫਿਰ ਕਿਹਾ ਜਾਂਦਾ ਕਿ ਵੀ ਹੁਣ ਇਹ ਜਾਮਾ ਮੈਲਾ ਹੋ ਗਿਆ, ਮਤਲਬ ਇਹਨੂੰ ਧੱਬੇ ਲੱਗ ਗਏ ਲਹੂ ਦੇ, ਅਤੇ ਇਹਦੇ ਨਾਲ ਨਮਾਜ਼ ਨਹੀਂ ਪੜ੍ਹੀ ਜਾ ਸਕਦੀ, ਕਿਉਂਕਿ ਹੁਣ ਜਾਮਾ ਪਲੀਤ ਹੋ ਗਿਆ, ਪਵਿੱਤਰ ਨਹੀਂ ਰਿਹਾ ਹੈਗਾ, ਹੈ ਨਾ। ਅਤੇ ਫਿਰ ਕਹਿੰਦੇ ਵੀ ਜੋ ਰਤ ਪੀਵੇ ਮਾਨਸਾ, ਤਿਨ ਕਿਉ ਨਿਰਮਲ ਚੀਤ। ਪਰ ਕਹਿੰਦੇ ਵੀ ਜੋ ਦੂਜਿਆਂ ਨੂੰ ਦੁਖੀ ਕਰਕੇ, ਦੂਜਿਆਂ ਦਾ ਹੱਕ ਮਾਰ ਕੇ ਨਮਾਜ਼ ਪੜ੍ਹਦੇ ਨੇ, ਫਿਰ ਉਹ ਨਮਾਜ਼ ਕਬੂਲ ਆ? ਜਾਮਾ ਪਲੀਤ ਹੋਇਆ ਤਾਂ ਕਹਿੰਦੇ ਵੀ ਹੁਣ ਕਬੂਲ ਨਹੀਂ ਹੋਣੀ ਇਹ ਜਾਮਾ ਪਾ ਕੇ ਤਾਂ, ਪਰ ਕਹਿੰਦੇ ਜਿਹੜਾ ਅੰਦਰੋਂ ਚਿੱਤ ਮਤਲਬ ਵਿਕਾਰਾਂ ਨਾਲ, ਦੂਜਿਆਂ ਦੇ ਨਾਲ ਠੱਗੀ ਕਰਕੇ ਪਲੀਤ ਹੋਇਆ ਹੋਇਆ, ਤਾਂ ਉਸ ਇਨਸਾਨ ਦੀ ਉਸ ਦਿਲ ਦੇ ਨਾਲ ਪੜ੍ਹੀ ਹੋਈ ਨਮਾਜ਼ ਕਬੂਲ ਹੋ ਜਾਏਗੀ? ਮਤਲਬ ਵੀ ਨਹੀਂ ਹੁੰਦੀ। ਉਹ ਤੇ ਅੰਦਰੋਂ ਜੇ ਹਿਰਦਾ ਪਵਿੱਤਰ ਹੋਇਆ ਫੇਰ ਹੀ ਕਬੂਲ ਪੈਣੀ ਆ ਨਾ। ਕਹਿੰਦੇ ਪਰਮਾਤਮਾ ਦਾ ਨਾਂ ਸਾਫ਼ ਦਿਲ ਨਾਲ ਲੈਣਾ ਚਾਹੀਦਾ, ਦਿਲੋਂ ਸਾਫ਼ ਹੋ ਕੇ ਫਿਰ ਪਰਮਾਤਮਾ ਦਾ ਨਾਂ ਲੈਣਾ ਚਾਹੀਦਾ। ਬਾਕੀ ਕਹਿੰਦੇ ਜਿਹੜੇ ਹੋਰ ਕੰਮ ਨੇ ਸਾਰੇ, ਉਹ ਸਭ ਝੂਠੇ ਨੇ ਅਤੇ ਦੁਨੀਆ ਨੂੰ ਦਿਖਾਵੇਬਾਜ਼ੀ ਆ। ਸੱਚਾ ਕੰਮ ਇਹੀ ਆ ਕਿ ਨਾਮ ਨੂੰ ਆਪਣੇ ਹਿਰਦੇ ਨੂੰ ਪਵਿੱਤਰ ਕਰਕੇ ਉਹਦਾ ਨਾਮ ਜਪੀਏ। ਵਾਹਿਗੁਰੂ ਜੀ, ਵਾਹਿਗੁਰੂ। ਮਹੱਲਾ ਪਹਿਲਾ। ਜਾ ਹਉ ਨਾਹੀ ਤਾਂ ਕਿਆ ਆਖਾਂ, ਕਿਹੋ ਨਾਹੀ ਕਿਆ ਹੋਵਾਂ।
ਕਹਿੰਦੇ ਵੀ ਜੇ ਜਾਂ ਹਉ ਨਾਹੀ ਤਾਂ ਕਿਹਾ ਆਖਾਂ, ਕਿ ਜੇ ਕਹਿੰਦੇ ਵੀ ਮੇਰੇ ਜਿਹੜਾ ਆਤਮਿਕ ਜੀਵਨ ਆ ਉਹ ਉੱਚਾ ਨਹੀਂ ਹੋਇਆ, ਮੈਂ ਕਿਸੇ ਨੂੰ ਕੋਈ ਉਪਦੇਸ਼ ਦੇਣ ਜੋਗਾ ਨਹੀਂ ਹੋਇਆ, ਕਿਉਂਕਿ ਮੇਰਾ ਆਪਣਾ ਜੀਵਨ ਨਹੀਂ ਉੱਚਾ ਹੋ ਸਕਿਆ, ਤਾਂ ਕਿ ਫਿਰ ਕਹਿੰਦੇ ਮੈਂ ਕਿਸੇ ਦੂਜੇ ਨੂੰ ਕੀ ਉਪਦੇਸ਼ ਦੇ ਸਕਦਾ। ਤੇ ਜੇ ਕਹਿੰਦੇ ਮੇਰੇ ਅੰਦਰ ਆਤਮਿਕ ਗੁਣ ਉਪਜੇ ਨਹੀਂ ਹੈਗੇ, ਤਾਂ ਮੈਂ ਫਿਰ ਕਿਸੇ ਨੂੰ ਕੀ ਬਣ ਕੇ ਦਿਖਾਵਾਂ? ਮੇਰਾ ਜੀਵਨ ਉੱਚਾ ਨਹੀਂ ਹੋਇਆ ਤਾਂ ਮੈਂ ਕਿਸੇ ਨੂੰ ਕੀ ਸਿੱਖਿਆ ਦੇਵਾਂ? ਮੇਰੇ ਵਿੱਚ ਗੁਣਾਂ ਦਾ ਵਾਸਾ ਨਹੀਂ ਹੋਇਆ ਤਾਂ ਮੈਂ ਕਿਸੇ ਨੂੰ ਕੀ ਬਣ ਕੇ ਦਿਖਾਵਾਂ, ਜਦੋਂ ਮੇਰੇ 'ਚ ਗੁਣ ਪੈਦਾ ਹੀ ਨਹੀਂ ਹੋਏ। ਕੀਤਾ ਕਰਣਾ ਕਹਿਆ ਕਥਨਾ, ਭਰਿਆ ਭਰ ਭਰ ਧੋਵਾਂ। ਕਹਿੰਦੇ ਜੋ ਮੈਂ ਕੰਮ ਮਾੜੇ ਕਰਕੇ ਸੰਸਕਾਰ ਬਣਾਏ ਨੇ, ਕੁਛ ਮਾੜਾ ਕੀਤਾ, ਕਹਿੰਦੇ ਵੀ ਉਹ ਮੈਂ ਜੋ ਵਿਕਾਰਾਂ ਨਾਲ ਭਰਿਆ ਹੋਇਆ, ਫਿਰ ਮੈਂ ਉਹਨਾਂ ਨੂੰ ਹੀ ਕਹਿੰਦੇ ਆਪਣੇ ਪਹਿਲਾਂ ਭਰ ਭਰ ਧੋਵਾਂ ਨਾ, ਆਪਣੇ ਆਪ ਨੂੰ ਸਵੱਛ ਕਰਾਂ। ਆਪ ਨਾ ਬੁੱਝਾਂ ਲੋਕ ਬੁਝਾਈ, ਐਸਾ ਆਗੂ ਹੋਵਾਂ। ਕਹਿੰਦੇ ਮੈਂ ਆਪਣੇ ਆਪ ਦਾ ਤਾਂ ਪੜਤਾਲ ਨਾ ਕਰਾਂ, ਪਰਖ ਨਾ ਕਰਾਂ ਕਿ ਮੈਂ ਅੰਦਰੋਂ ਕਿਵੇਂ ਦਾ, ਮੈਂ ਆਪਣੇ ਆਪ ਨੂੰ ਅੰਦਰੋਂ ਸਵਾਰ ਲਵਾਂ, ਪਰ ਮੈਂ ਲੋਕਾਂ ਨੂੰ ਸਿੱਖਿਆ ਦਿੰਦਾ ਫਿਰਾਂ। ਕਹਿੰਦੇ ਮੈਂ ਜੇ ਇਸ ਤਰ੍ਹਾਂ ਦਾ ਉਹਨਾਂ ਦਾ ਆਗੂ ਬਣਿਆ ਹੋਵਾਂ, ਪ੍ਰਧਾਨ ਬਣਿਆ ਹੋਵਾਂ ਕਿ ਆਪ ਤਾਂ ਮੈਂ ਅੰਦਰੋਂ ਸਵੱਛ ਨਹੀਂ, ਪਰ ਦੂਜਿਆਂ ਨੂੰ ਸਿੱਖਿਆ ਦੇਵਾਂ ਇਹਦੇ ਲਈ ਕਿ ਤੁਸੀਂ ਆਪਣੇ ਆਪ ਨੂੰ ਪਵਿੱਤਰ ਕਰੋ। ਨਾਨਕ ਅੰਧਾ ਹੋਏ ਕੈ ਦੱਸੇ ਰਾਹੈ, ਸਭ ਸਮੁਹਾਏ ਸਾਥੈ। ਨਾਨਕ ਜੀ ਕਹਿੰਦੇ ਨੇ ਵੀ ਜੇ ਦੱਸਣ ਵਾਲਾ ਆਪ ਅੰਨ੍ਹਾ ਹੋਏ, ਰਸਤਾ ਫਿਰ ਉਹ ਗਲਤ ਹੀ ਦੱਸੂਗਾ ਨਾ। ਤੇ ਫਿਰ ਕਹਿੰਦੇ ਜਿਹੜੇ ਬਾਕੀ ਦੇ ਸਾਥੀ ਨੇ, ਉਹ ਵੀ ਕਹਿੰਦੇ ਫਿਰ ਟੋਏ 'ਚ ਡਿੱਗਦੇ ਨੇ, ਉਹ ਵੀ ਫਿਰ ਠੱਗੇ ਜਾਂਦੇ ਨੇ, ਜਦੋਂ ਰਸਤਾ ਦੱਸਣ ਵਾਲਾ ਆਪ ਹੀ ਸਹੀ ਰਸਤਾ ਨਹੀਂ ਦੱਸ ਪਾਉਂਦਾ। ਅੱਗੇ ਗਿਆ ਮੋਹੇ ਮੋਹਿ ਪਾਹੇ, ਸੋ ਐਸਾ ਆਗੂ ਜਾਪੈ। ਫਿਰ ਕਹਿੰਦੇ ਜਿਹੜਾ ਕੋਈ ਚੰਗਾ ਨਹੀਂ ਸੀਗਾ, ਫਿਰ ਜਦੋਂ ਜਾਂਦਾ ਵਾਹਿਗੁਰੂ ਜੀ ਦੇ ਦਰਬਾਰ ਵਿੱਚ, ਫਿਰ ਕਹਿੰਦੇ ਉਹਦੇ ਮੂੰਹ 'ਤੇ ਜੁੱਤੀਆਂ ਦੀ ਮਾਰ ਪੈਂਦੀ ਆ। ਫਿਰ ਕਹਿੰਦੇ ਉਹਦਾ ਪਾਜ ਉਘੜਦਾ ਵੀ ਇਹ ਇਸ ਤਰ੍ਹਾਂ ਦਾ ਆਗੂ ਹੈਗਾ, ਜੋ ਆਪ ਤੇ ਜੀਵਨ ਚੰਗਾ ਨਹੀਂ ਬਣਾਇਆ ਤੇ ਦੂਜਿਆਂ ਨੂੰ ਕਹਿੰਦਾ ਕਿ ਚੰਗਾ ਜੀਵਨ ਬਣਾਓ। ਜਿਹਨੇ ਆਪ ਨੂੰ ਨਹੀਂ ਠੀਕ ਕੀਤਾ, ਉਹ ਦੂਜਿਆਂ ਨੂੰ ਕਿਵੇਂ ਠੀਕ ਕਰ ਸਕਦਾ? ਪੌੜੀ। ਮਹਾ ਰੁੱਤੀ ਸਭ ਤੂੰ ਘੜੀ ਮੂਰਤ ਵਿਚਾਰਾ।
ਕਹਿੰਦੇ ਵੀ ਕੋਈ ਵੀ ਵਕਤ ਹੋਵੇ, ਕੋਈ ਵੀ ਮੌਸਮ ਹੋਵੇ, ਕੋਈ ਵੀ ਮਹੀਨਾ ਹੋਵੇ, ਹਰ ਇੱਕ ਸਮਾਂ ਹੀ ਵਾਹਿਗੁਰੂ ਜੀ ਦੀ ਭਗਤੀ ਕਰਨ ਲਈ ਠੀਕ ਸਮਾਂ ਹੈ। ਇਹਦੀ ਕੋਈ ਵਿਚਾਰ ਨਹੀਂ ਕਿ ਕਿਹੜਾ ਮਹੀਨਾ, ਕਿਹੜੀ ਥਿੱਤ ਆ, ਕਿਹੜਾ ਵਾਰ ਆ। ਸਾਰੇ ਹੀ ਵਕਤ ਚੰਗੇ ਨੇ ਜਦੋਂ ਉਹਦਾ ਨਾਂ ਲਿਆ ਜਾਏ। ਤੂੰ ਗਣਤੈ ਕਿਨੇ ਨਾ ਪਾਇਓ ਸੱਚੇ ਅਲਖ ਅਪਾਰਾ। ਕਹਿੰਦੇ ਹੇ ਵਾਹਿਗੁਰੂ ਜੀ, ਕਿਸੇ ਨੇ ਗਿਣਤੀਆਂ ਮਿਣਤੀਆਂ ਨਾਲ ਭਗਤੀ ਕਰਕੇ ਤੈਨੂੰ ਨਹੀਂ ਪਾਇਆ, ਕਿਸੇ ਨੇ ਤੇਰਾ ਲੇਖਾ ਨਹੀਂ ਪਾ ਸਕਿਆ ਕੋਈ। ਪੜ੍ਹਿਆ ਮੂਰਖ ਆਖੀਐ ਜਿਸ ਲਬ ਲੋਭ ਅਹੰਕਾਰਾ। ਕਹਿੰਦੇ ਉਹ ਜੀਵ ਜਿਹੜੇ ਦੂਜਿਆਂ ਨੂੰ ਥਿੱਤਾਂ ਵਾਰਾਂ ਦੱਸਦੇ ਨੇ ਕਿ ਆਪਣੇ ਆਪ ਨੂੰ ਵਿਦਵਾਨ ਕਹਾਉਂਦੇ ਨੇ, ਕਹਿੰਦੇ ਉਹਨਾਂ ਨੂੰ ਮਤਲਬ ਮੂਰਖ ਹੀ ਆਖਿਆ ਜਾਂਦਾ, ਕਿਉਂਕਿ ਉਹ ਇਹ ਸਭ ਕੁਛ ਲਾਲਚ ਵਸ ਪੈ ਕੇ, ਆਪਣੇ ਹਉਮੈ ਵਸ ਪੈ ਕੇ ਇਸ ਤਰ੍ਹਾਂ ਦੀਆਂ ਜਾਣਕਾਰੀਆਂ ਦਿੰਦੇ ਨੇ। ਨਾਉ ਪੜੀਐ ਨਾਉ ਬੂਝੀਐ ਗੁਰਮਤਿ ਵਿਚਾਰਾ। ਕਹਿੰਦੇ ਜੀਵ ਲਈ ਕੀ ਫੱਬਦਾ ਕਿ ਗੁਰੂ ਦੀ ਮੱਤ 'ਤੇ ਚੱਲ ਕੇ ਵਾਹਿਗੁਰੂ ਜੀ ਦਾ ਨਾਂ ਹੀ ਪੜ੍ਹੀਏ ਅਤੇ ਵਾਹਿਗੁਰੂ ਜੀ ਦੇ ਨਾਮ ਨੂੰ ਸਮਝੀਏ, ਵਾਹਿਗੁਰੂ ਜੀ ਦੇ ਨਾਲ ਨਾਮ ਸਿਮਰਨ ਦੁਆਰਾ ਜਾਣ ਪਹਿਚਾਣ ਬਣਾਈਏ। ਗੁਰਮਤਿ ਨਾਮ ਧਨ ਖੱਟਿਆ ਭਗਤੀ ਭਰੇ ਭੰਡਾਰਾ। ਕਹਿੰਦੇ ਜਿਨ੍ਹਾਂ ਨੇ ਗੁਰੂ ਦੀ ਮੱਤ 'ਤੇ ਚੱਲ ਕੇ ਨਾਮ ਦੇ ਧਨ ਦੀ ਕਮਾਈ ਕੀਤੀ ਆ, ਉਹਨਾਂ ਦੇ ਭੰਡਾਰੇ ਭਗਤੀ ਨਾਲ ਭਰੇ ਰਹਿੰਦੇ ਨੇ, ਨਾਮ ਧਨ ਨਾਲ ਭਰੇ ਰਹਿੰਦੇ ਨੇ। ਨਿਰਮਲ ਨਾਮ ਮੰਨਿਆ ਦਰ ਸੱਚੈ ਸਚਿਆਰਾ। ਜਿਨ੍ਹਾਂ ਨੇ ਕਹਿੰਦੇ ਵਾਹਿਗੁਰੂ ਜੀ ਦੇ ਪਵਿੱਤਰ ਨਾਮ ਨੂੰ ਸਿਮਰਨ ਕੀਤਾ ਅਤੇ ਉਹਨੂੰ ਨਾਮ ਨੂੰ ਮੰਨਿਆ, ਕਹਿੰਦੇ ਉਹ ਫਿਰ ਪਰਮਾਤਮਾ ਦੇ ਦਰ 'ਤੇ ਸੱਚੇ ਕੱਢੇ ਜਾਂਦੇ ਨੇ, ਸੁਰਖਰੂ ਹੁੰਦੇ ਨੇ। ਜਿਸ ਦਾ ਜੀਉ ਪ੍ਰਾਣ ਹੈ ਅੰਤਰ ਜੋਤ ਅਪਾਰਾ, ਸੱਚਾ ਸਾਹਾ ਇੱਕ ਤੂੰ ਹੋਰ ਜਗਤ ਵਣਜਾਰਾ। ਕਹਿੰਦੇ ਹੇ ਵਾਹਿਗੁਰੂ ਜੀ, ਹੇ ਪਰਮਾਤਮਾ ਜੀ, ਜਿਹਨੇ ਸਾਨੂੰ ਇਹ ਜਿੰਦ ਦਿੱਤੀ ਆ, ਪ੍ਰਾਣ ਦਿੱਤੇ ਨੇ, ਅੰਤਰ ਜੋਤ ਅਪਾਰਾ, ਜਿਹਨੇ ਸਾਡੀ ਆਪਣੀ ਜੋਤ ਸਾਡੇ ਅੰਦਰ ਟਿਕਾਈ ਆ, ਉਹ ਬੇਅੰਤ ਵਾਹਿਗੁਰੂ ਜੀ। ਕਹਿੰਦੇ ਤੂੰ ਹੀ ਇੱਕ ਸਾਹਾ ਹੈ, ਸ਼ਾਹ ਤੂੰ ਹੀ ਆ ਅਤੇ ਬਾਕੀ ਸਾਰਾ ਜਗਤ ਤੇਰੇ ਨਾਮ ਦਾ ਵਪਾਰੀ ਆ, ਵਣਜ ਕਰਨ ਆਇਆ ਹੋਇਆ। ਸ਼ਲੋਕ ਮਹੱਲਾ ਪਹਿਲਾ। ਮਿਹਰ ਮਸੀਤ ਸਿਦਕ ਮੁਸਲਾ ਹੱਕ ਹਲਾਲ ਕੁਰਾਨ, ਸਰਮ ਸੁੰਨਤ ਸੀਲ ਰੋਜਾ ਹੋ ਮੁਸਲਮਾਨ।
ਕਹਿੰਦੇ ਜਿਹੜਾ ਅਸਲੀ ਮੁਸਲਮਾਨ ਆ, ਉਹਦੇ ਵਿੱਚ ਕੀ ਗੁਣ ਹੁੰਦੇ ਨੇ? ਕਹਿੰਦੇ ਉਹ ਮਿਹਰ ਨੂੰ, ਦੂਜਿਆਂ ਤੇ ਦਇਆ ਕਰਨੀ, ਇਹਦੀ ਮਸੀਤ ਬਣਾਵੇ। ਸਿਦਕ ਨੂੰ, ਸੰਤੋਖ ਨੂੰ ਮੁਸੱਲਾ ਬਣਾਏ। ਕਹਿੰਦੇ ਜਿਹੜਾ ਹੱਕ ਹਲਾਲ ਆ, ਉਹਨੂੰ ਆਪਣੀ ਕੁਰਾਨ ਬਣਾਏ। ਕਹਿੰਦੇ ਜਿਹੜੀ ਹੈਗੀ ਆ ਸ਼ਰਮ ਰੱਖਣੀ, ਪਰਮਾਤਮਾ ਦੇ ਦਰ ਤੇ ਝੁਕਣਾ, ਉਹਨੂੰ ਆਪਣੀ ਸੁੰਨਤ ਬਣਾਵੇ। ਆਪਣੇ ਧੀਰਜ ਵਾਲੇ ਸੁਭਾਅ ਨੂੰ ਰੋਜ਼ਾ ਬਣਾਵੇ ਤੇ ਇਸ ਤਰ੍ਹਾਂ ਦਾ ਮੁਸਲਮਾਨ ਬਣੇ। ਕਹਿੰਦੇ ਕਰਨੀ ਕਾਬਾ ਸੱਚ ਪੀਰ, ਕਲਮਾ ਕਰਮ ਨਿਵਾਜ਼। ਆਪਣੀ ਚੰਗੀ ਕਰਨੀ ਨੂੰ, ਚੰਗੇ ਆਚਰਣ ਨੂੰ ਕਾਬਾ ਬਣਾਏ। ਸੱਚ ਦਾ ਵਪਾਰ ਕਰਨਾ, ਸੱਚੇ ਹੋਣਾ, ਇਸ ਨੂੰ ਪੀਰ ਸਮਝੇ। ਤੇ ਕਲਮਾ ਤੇ ਨਵਾਜ਼ ਕਿਹਨੂੰ ਬਣਾਵੇ? ਚੰਗੇ ਕਰਮਾਂ ਨੂੰ। ਤਸਬੀਹ ਸਾ ਤਿਸ ਭਾਵਸੀ, ਨਾਨਕ ਰੱਖੈ ਲਾਜ। ਕਹਿੰਦੇ ਉਹਦੀ ਤਸਬੀਹ ਫੇਰਨਾ ਕੀ ਹੋਵੇ ਕਿ ਜੋ ਵੀ ਕੁਛ ਉਹ ਕਰੇ, ਉਹ ਪਰਮਾਤਮਾ ਨੂੰ ਭਾ ਜਾਵੇ, ਇਹ ਉਹਦੀ ਤਸਬੀਹ ਫੇਰਨਾ। ਉਹਦਾ ਨਾਮ ਲਿਆ, ਉਹਦਾ ਨਵਾਜ਼ ਪੜ੍ਹਿਆ, ਉਹਦਾ ਕਰਮ ਕੀਤੇ ਵਾਹਿਗੁਰੂ ਜੀ ਨੂੰ ਚੰਗੇ ਲੱਗ ਜਾਣ, ਇਹ ਉਹਦੀ ਤਸਬੀਹ ਫੇਰਨੀ ਬਣਦਾ। ਫਿਰ ਵਾਹਿਗੁਰੂ ਜੀ ਆਪਣੇ ਦਰ ਤੇ ਆਏ ਦੀ ਲਾਜ ਰੱਖਦੇ ਨੇ। ਮਹੱਲਾ ਪਹਿਲਾ। ਹੱਕ ਪਰਾਇਆ ਨਾਨਕਾ, ਉਸ ਸੂਅਰ ਉਸ ਗਾਏ। ਗੁਰ ਪੀਰ ਹਾਮਾ ਤਾਂ ਪਰੇ, ਜਾ ਮੁਰਦਾਰ ਨ ਖਾਏ। ਹਾਂਜੀ ਸੰਗਤ ਜੀ, ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ ਕਿ ਜਿਸ ਤਰ੍ਹਾਂ ਮੁਸਲਮਾਨ ਦੇ ਲਈ ਸੂਰ ਖਾਣਾ ਮਾੜੀ ਗੱਲ ਮੰਨੀ ਜਾਂਦੀ ਆ ਤੇ ਹਿੰਦੂ ਧਰਮ ਦੇ ਵਿੱਚ ਗਾਂ ਦਾ ਮੀਟ ਖਾਣਾ ਮਾੜਾ ਮੰਨਿਆ ਜਾਂਦਾ। ਕਹਿੰਦੇ ਇਹ ਇਸ ਤਰ੍ਹਾਂ ਇਹਨਾਂ ਲਈ ਜਿਵੇਂ ਇਹ ਉਹ ਸੂਰ ਦੇ ਮੀਟ ਨੂੰ ਖਾਣਾ ਤੇ ਉਹ ਗਾਂ ਦੇ ਮੀਟ ਨੂੰ ਖਾਣਾ ਮਾੜਾ ਮੰਨਦੇ ਨੇ, ਇਹਨਾਂ ਲਈ ਇਸ ਤਰ੍ਹਾਂ ਹੀ ਹੈ ਹੱਕ ਪਰਾਇਆ ਖਾਣਾ। ਜੇ ਹੱਕ ਪਰਾਇਆ ਖਾਣਗੇ ਤਾਂ ਮੁਸਲਮਾਨ ਲਈ ਉਹ ਸੂਰ ਖਾਣ ਦੇ ਬਰਾਬਰ ਆ ਤੇ ਹਿੰਦੂ ਲਈ ਉਹ ਗਾਂ ਖਾਣ ਦੇ ਬਰਾਬਰ ਆ, ਮਤਲਬ ਇੰਨਾ ਮਾੜਾ ਸਮਝਣ ਉਹ। ਕਹਿੰਦੇ ਗੁਰੂ ਪੀਰ ਤਾਂ ਹੀ ਕਹਿੰਦੇ ਫਰਮਾਇਸ਼ ਪਾ ਸਕਦੇ ਨੇ ਵਾਹਿਗੁਰੂ ਅੱਗੇ, ਅੱਲਾ ਅੱਗੇ, ਕਿ ਇਹ ਇਨਸਾਨ ਨੂੰ ਆਪਣੇ ਚਰਨਾਂ 'ਚ ਜੋੜ ਲਓ, ਜੇ ਕਹਿੰਦੇ ਕੋਈ ਦੂਜਿਆਂ ਦਾ ਹੱਕ ਨਾ ਖਾਏ, ਆਪਣੀ ਕਰਨੀ ਨੂੰ ਚੰਗੀ ਰੱਖੇ।
ਗੱਲੀਂ ਭਿਸਤ ਨ ਜਾਈਐ, ਛੂਟੈ ਸੱਚ ਕਮਾਏ। ਕਹਿੰਦੇ ਬਹਿਸ਼ਤ ਦੇ ਵਿੱਚ ਸਿਰਫ ਗੱਲਾਂ ਕਰਕੇ ਨਹੀਂ ਪਹੁੰਚਿਆ ਜਾ ਸਕਦਾ। ਜੇ ਸੱਚ ਦੀ ਕਮਾਈ ਹੋਊਗੀ, ਸੱਚੇ ਦਾ ਨਾਮ ਜਪਿਆ, ਸੱਚਾ ਆਚਰਣ ਬਣਾਇਆ, ਫੇਰ ਹੀ ਨਿਜਾਤ ਮਿਲਣੀ ਆ, ਫੇਰ ਹੀ ਮੁਕਤੀ ਮਿਲਣੀ ਆ। ਮਾਰਨ ਪਾਹੇ ਹਰਾਮ ਮਹਿ, ਹੋਏ ਹਲਾਲ ਨ ਜਾਏ। ਜਿਸ ਤਰ੍ਹਾਂ ਮੁਸਲਮਾਨਾਂ ਦੇ ਹੈ ਕਿ ਉਹ ਹਲਾਲ ਖਾਂਦੇ ਨੇ, ਮਤਲਬ ਦੂਸਰੇ ਮੀਟ ਨੂੰ ਉਹ ਮਤਲਬ ਹਰਾਮ ਮੰਨਦੇ ਨੇ, ਹੈ ਨਾ। ਉਹ ਕਹਿੰਦੇ ਨੇ ਵੀ ਹੁਣ ਇਹ ਹਲਾਲ ਬਣ ਗਿਆ। ਪਰ ਉਹ ਕਹਿੰਦੇ ਕਿ ਜਿਹੜਾ ਕੋਈ ਵੀ ਮੀਟ ਆ ਵੀ ਉਹਦੇ ਵਿੱਚ ਕੋਈ ਮਸਾਲਾ ਪਾਇਆ, ਉਹ ਹਲਾਲ ਨਹੀਂ ਹੋ ਜਾਂਦਾ। ਆਪਣੇ ਵੱਲੋਂ ਇਸ ਤਰ੍ਹਾਂ ਦਲੀਲਾਂ ਦੇ ਦੇਣੀਆਂ ਕਿ ਵੀ ਹੁਣ ਇਹ ਖਾਣ ਲਈ ਠੀਕ ਬਣ ਗਿਆ, ਵੀ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ। ਜਿਹੜੀ ਚੀਜ਼ ਮਾੜੀ ਆ ਉਹ ਮਾੜੀ ਆ, ਜਿਹੜਾ ਕਰਮ ਮਾੜਾ ਉਹ ਮਾੜਾ, ਉਹਨੂੰ ਕਿਸੇ ਦਲੀਲ ਦੇ ਨਾਲ ਆਪਾਂ ਚੰਗਾ ਨਹੀਂ ਬਣਾ ਸਕਦੇ, ਕਿਉਂਕਿ ਉਹ ਪਰਮਾਤਮਾ ਦੀ ਨਜ਼ਰ 'ਚ ਮਾੜਾ, ਜਿੱਥੇ ਕੋਈ ਦਲੀਲ ਨਹੀਂ ਚੱਲ ਸਕਦੀ, ਜਿੱਥੇ ਅਸਲੀਅਤ ਹੀ ਪਤਾ ਲੱਗਦੀ ਆ। ਨਾਨਕ ਗੱਲੀ ਕੂੜੀਐ, ਕੂੜੋ ਪੱਲੇ ਪਾਏ। ਨਾਨਕ ਜੀ ਕਹਿੰਦੇ ਨੇ ਜਿਸ ਦਾ ਕੰਮਕਾਰ ਠੱਗੀ ਵਾਲਾ, ਫਿਰ ਉਸ ਦੇ ਠੱਗੀ ਪੱਲੇ ਪੈਂਦੀ ਆ। ਜਿਸ ਦਾ ਮਾਇਆ ਦੇ ਵਿੱਚ ਪਿਆਰ ਆ, ਨਾਸ਼ਵੰਤ ਚੀਜ਼ਾਂ ਨਾਲ ਪਿਆਰ ਆ, ਜਦੋਂ ਨਾਸ਼ਵੰਤ ਚੀਜ਼ ਚਲੀ ਗਈ ਤਾਂ ਪੱਲੇ ਕੀ ਪਿਆ? ਕੁਛ ਵੀ ਨਹੀਂ, ਖਾਲੀ ਹੱਥ। ਮਹੱਲਾ ਪਹਿਲਾ। ਪੰਜ ਨਿਵਾਜਾਂ ਵਖਤ ਪੰਜ, ਪੰਜਾਂ ਪੰਜੇ ਨਾਉ। ਪਾਤਸ਼ਾਹ ਕਹਿੰਦੇ ਨੇ ਕਿ ਮੁਸਲਮਾਨ ਵੀਰਾਂ ਦੇ ਪੰਜ ਵਕਤ ਰੱਖੇ ਹੋਏ ਨੇ ਤੇ ਪੰਜੇ ਨਮਾਜ਼ਾਂ ਪੜ੍ਹਦੇ ਨੇ ਪੰਜੇ ਟਾਈਮ, ਤੇ ਪੰਜਾਂ ਨਮਾਜ਼ਾਂ ਦੇ ਪੰਜ ਨਾਂ ਨੇ ਅਲੱਗ-ਅਲੱਗ। ਪਰ ਕਹਿੰਦੇ ਜੋ ਅਸਲ ਨਮਾਜ਼ਾਂ ਦੇ ਨਾਂ ਨੇ ਉਹ ਇਹ ਹੋਣੇ ਚਾਹੀਦੇ ਨੇ, ਪਹਿਲਾ ਸੱਚ ਹਲਾਲ ਦੋਏ। ਕਹਿੰਦੇ ਪਹਿਲਾ ਜਿਹੜੀ ਨਮਾਜ਼ ਦਾ ਨਾਂ ਉਹਦਾ ਹੋਣਾ ਚਾਹੀਦਾ ਸੱਚ, ਵੀ ਵਾਹਿਗੁਰੂ ਦਾ ਨਾਮ ਸੱਚਾ ਤੇ ਸਾਡਾ ਜਿਹੜਾ ਕਰਮ ਵੀ ਸੱਚਾ ਹੋਣਾ ਚਾਹੀਦਾ। ਹਲਾਲ ਦੋਏ। ਦੂਜਾ ਹੈਗਾ ਤੇ ਸਾਡੇ ਕਰਮ ਨੇਕ ਨੀਤੀ ਵਾਲੇ ਹੋਣੇ ਚਾਹੀਦੇ ਨੇ, ਸਾਡੇ ਕਰਮ ਚੰਗੇ ਹੋਣੇ ਚਾਹੀਦੇ ਨੇ। ਤੀਜਾ ਖੈਰ ਖੁਦਾਏ। ਤੀਜੇ ਦਾ ਨਾਂ ਕੀ ਹੋਣਾ ਚਾਹੀਦਾ? ਕਿ ਸਾਰਿਆਂ ਦਾ ਭਲਾ ਮੰਨਣਾ, ਸਾਰੇ ਜਗਤ ਦੀ ਭਲਾਈ ਮੰਗਣੀ। ਚੌਥੀ ਨੀਅਤ ਰਾਸ ਮਨ, ਪੰਜਵੀਂ ਸਿਫਤ ਸੁਨਾਏ। ਚੌਥੀ ਦਾ ਨਾਂ ਹੋਣਾ ਚਾਹੀਦਾ ਕਿ ਆਪਣੇ ਮਨ ਨੂੰ ਸਾਫ਼ ਰੱਖੋ, ਆਪਣੀ ਨੀਅਤ ਨੂੰ ਸਾਫ਼ ਰੱਖੋ, ਸਾਰਿਆਂ ਨਾਲ ਚੰਗਿਆਈ ਕਰੋ। ਤੇ ਪੰਜਵੀਂ ਨਮਾਜ਼ ਹੋਣੀ ਚਾਹੀਦੀ ਆ ਪਰਮਾਤਮਾ ਦੀ ਸਿਫਤ ਸਲਾਹ ਦੇ ਨਾਮ ਦੀ।
ਕਰਨੀ ਕਲਮਾ ਆਖ ਕੈ ਤਾਂ ਮੁਸਲਮਾਨ ਸਦਾਏ। ਕਹਿੰਦੇ ਜਿਹੜਾ ਉਹਦਾ ਕਲਮਾ ਹੋਣਾ ਚਾਹੀਦਾ, ਕਲਮਾ ਪੜ੍ਹਨਾ, ਉਹ ਹੋਣਾ ਚਾਹੀਦਾ ਚੰਗਾ ਆਚਰਣ, ਚੰਗੇ ਕੰਮ, ਤਾਂ ਕਹਿੰਦੇ ਫਿਰ ਉਹ ਮੁਸਲਮਾਨ ਅਖਵਾ ਸਕਦਾ। ਨਾਨਕ ਜੇਤੇ ਕੂੜੀਆਰ ਕੂੜੈ ਕੂੜੀ ਪਾਏ। ਨਾਨਕ ਜੀ ਕਹਿੰਦੇ ਨੇ ਜੋ ਕੂੜ ਦਾ ਵਪਾਰ ਕਰਦੇ ਨੇ, ਮਾਇਆ ਦਾ ਵਪਾਰ ਕਰਦੇ ਨੇ, ਨਾਸ਼ਵੰਤ ਚੀਜ਼ਾਂ ਦਾ ਵਪਾਰ ਕਰਦੇ ਨੇ, ਫਿਰ ਉਹਨਾਂ ਦੇ ਹੱਥ ਕੁਛ ਨਹੀਂ ਲੱਗਦਾ। ਸਭ ਹੱਥ ਉਹਨਾਂ ਦੇ ਲੱਗਣ ਵਾਲੀ ਝੂਠੀ ਚੀਜ਼ ਆ ਜੋ ਰਹਿੰਦੀ ਨਹੀਂ। ਪੌੜੀ। ਇੱਕ ਰਤਨ ਪਦਾਰਥ ਵਣਜ ਦੇ, ਇੱਕ ਕੱਚੈ ਦੇ ਵਾਪਾਰਾ। ਕਹਿੰਦੇ ਇੱਕ ਜੀਵ ਨੇ ਜੋ ਪਰਮਾਤਮਾ ਦੇ ਨਾਮ ਦਾ ਵਪਾਰ ਕਰਦੇ ਨੇ, ਰਤਨ ਦਾ। ਇੱਕ ਨੇ ਮਾਇਆ ਜੋ ਕੱਚੀ ਆ ਉਹਦਾ ਵਪਾਰ ਕਰਦੇ ਨੇ, ਉਹਦੇ ਪਿੱਛੇ ਲੈਂਦੇ ਨੇ। ਸਤਿਗੁਰ ਤੁਠੈ ਪਾਈਅਨ ਅੰਦਰ ਰਤਨ ਭੰਡਾਰਾ। ਕਹਿੰਦੇ ਜੋ ਵਾਹਿਗੁਰੂ ਜੀ ਦੇ ਗੁਣਾਂ ਰੂਪੀ ਰਤਨ ਨੇ, ਨਾਮ ਰਤਨ ਨੇ, ਉਹ ਕਹਿੰਦੇ ਸਤਿਗੁਰ ਜਦੋਂ ਸਾਡੇ ਤੇ ਤਰੁੱਠਦੇ ਨੇ, ਖੁਸ਼ ਹੁੰਦੇ ਨੇ, ਫਿਰ ਸਾਨੂੰ ਉਹ ਨਾਮ ਦੇ ਖਜ਼ਾਨੇ, ਗੁਣਾਂ ਦੇ ਖਜ਼ਾਨੇ ਦਿੰਦੇ ਨੇ। ਵਿਣ ਗੁਰ ਕਿਨੇ ਨ ਲੱਦਿਆ, ਅੰਧੇ ਭੌਕ ਮੋਏ ਕੁੜੀਆਰਾ। ਕਹਿੰਦੇ ਜੋ ਮਾਇਆ ਦੇ ਪਿਆਰ ਵਿੱਚ ਅੰਨ੍ਹੇ ਹੋਏ ਨੇ, ਝੂਠੇ ਨੇ, ਕਹਿੰਦੇ ਉਹ ਕਹਿੰਦੇ ਮਤਲਬ ਇੱਧਰ ਉੱਧਰ ਭਟਕ ਕੇ ਥੱਕ ਗਏ, ਪਰ ਗੁਰੂ ਤੋਂ ਬਿਨਾਂ ਕਿਸੇ ਨੇ ਪਰਮਾਤਮਾ ਦਾ ਨਾਂ ਨਹੀਂ ਪ੍ਰਾਪਤ ਕੀਤਾ। ਮਨਮੁਖ ਦੂਜੇ ਪਚ ਮੋਏ, ਨਾ ਬੂਝੈ ਵਿਚਾਰਾ। ਕਹਿੰਦੇ ਮਨ ਦੇ ਪਿੱਛੇ ਚੱਲਣ ਵਾਲੇ ਮਾਇਆ ਦੇ ਪਿਆਰ ਵਿੱਚ ਕਹਿੰਦੇ ਖੁਆਰ ਹੋਏ ਨੇ। ਉਹਨਾਂ ਨੇ ਜੀਵਨ ਦੀ ਅਸਲੀਅਤ ਨੂੰ ਨਹੀਂ ਸਮਝਿਆ, ਪਰਮਾਤਮਾ ਦਾ ਨਾਮ ਨਹੀਂ ਜਪਿਆ, ਪਰਮਾਤਮਾ ਨਾਲ ਸਾਂਝ ਨਹੀਂ ਪਾਈ। ਇਕਸ ਬਾਝੋਂ ਦੂਜਾ ਕੋ ਨਹੀਂ, ਕਿਸ ਅੱਗੇ ਕਰੇ ਪੁਕਾਰਾ। ਕਹਿੰਦੇ ਉਸ ਪਰਮਾਤਮਾ ਤੋਂ ਬਿਨਾਂ ਸਾਡੀ ਅਰਜ਼ੋਈ ਸੁਣਨ ਵਾਲਾ ਕੋਈ ਨਹੀਂ। ਕਿਹਦੇ ਅੱਗੇ ਕਹਿੰਦੇ ਅਸੀਂ ਆਪਣੀ ਦਿਲ ਦੀ ਅਰਦਾਸ ਕਰੀਏ। ਇੱਕ ਨਿਰਧਨ ਸਦਾ ਭੌਕਦੇ, ਇਕ ਨਾ ਭਰੇ ਤੁਜਾਰਾ। ਕਹਿੰਦੇ ਇੱਕ ਪਰਮਾਤਮਾ ਦੇ ਨਾਮ ਤੋਂ ਬਿਨਾਂ ਗਰੀਬ ਨੇ, ਕਹਿੰਦੇ ਹਮੇਸ਼ਾ ਮੰਗਤੇ ਬਣੇ ਰਹਿੰਦੇ ਨੇ। ਦੂਜੇ ਕਹਿੰਦੇ ਉਹਨਾਂ ਦੇ ਭੰਡਾਰੇ ਵਾਹਿਗੁਰੂ ਜੀ ਦੇ ਨਾਮ ਦੇ ਨਾਲ ਭਰੇ ਹੋਏ ਨੇ, ਕਮਾਈਆਂ ਕੀਤੀਆਂ ਨੇ। ਵਿਣ ਨਾਵੇ ਹੋਰ ਧਨ ਨਾਹੀ, ਹੋਰ ਬਿਖਿਆ ਸਭ ਛਾਰਾ।
ਕਹਿੰਦੇ ਜੇ ਧਨ ਹੈ ਤਾਂ ਇੱਕ ਹੈ, ਉਹ ਉਹਦਾ ਨਾਮ, ਕਿਉਂਕਿ ਧਨ ਉਹੀ ਹੈ ਨਾ ਜਿਹੜਾ ਨਾਲ ਜਾਣਾ, ਉਹੀ ਨਾਲ ਜਾਣਾ। ਉਹ ਤੋਂ ਬਿਨਾਂ ਹੋਰ ਸਭ ਕੁਝ ਜੋ ਹੈ ਝੂਠ ਦਿਸਦਾ ਹੈ, ਨਾਸ਼ਵੰਤ ਪਸਾਰਾ ਹੈ, ਸਭ ਇੱਕ ਮਿੱਟੀ ਵਾਂਗ ਹੈ, ਸੁਆਹ ਵਾਂਗ ਹੈ। ਨਾਨਕ ਆਪ ਕਰਾਏ ਕਰੇ ਆਪ, ਹੁਕਮ ਸਵਾਰਨ ਹਾਰਾ। ਫਿਰ ਨਾਨਕ ਜੀ ਕਹਿੰਦੇ ਨੇ ਕਿ ਵੀ ਜੀਵ ਦੇ ਵੀ ਕੀ ਵਸ, ਵਾਹਿਗੁਰੂ ਜੀ ਜੋ ਕਰਦੇ ਨੇ ਉਹੀ ਹੁੰਦਾ। ਕਿਸੇ ਤੋਂ ਭਗਤੀ ਕਰਵਾਉਂਦੇ ਨੇ, ਕਿਸੇ ਨੂੰ ਦੂਜੇ ਪਾਸੇ ਲਾਉਂਦੇ ਨੇ। ਕਹਿੰਦੇ ਉਹਦੇ ਹੁਕਮ ਦੇ ਵਿੱਚ ਹੀ, ਵਾਹਿਗੁਰੂ ਜੀ ਆਪਣੇ ਹੁਕਮ ਦੇ ਵਿੱਚ ਹੀ ਜੀਵ ਦੇ ਆਤਮਿਕ ਜੀਵਨ ਨੂੰ ਸਵਾਰਦੇ ਨੇ। ਸ਼ਲੋਕ ਮਹੱਲਾ ਪਹਿਲਾ। ਮੁਸਲਮਾਨ ਕਹਾਵਣ ਮੁਸ਼ਕਲ, ਜਾ ਹੋਏ ਤਾਂ ਮੁਸਲਮਾਨ ਕਹਾਵੈ। ਕਹਿੰਦੇ ਮੁਸਲਮਾਨ ਕਹਾਉਣਾ ਔਖਾ, ਕਿਉਂਕਿ ਜਿਸ ਤਰ੍ਹਾਂ ਉੱਪਰ ਦੱਸ ਕੇ ਆਏ ਨੇ ਨਾ ਕਿ ਜਿਨ੍ਹਾਂ ਵਿੱਚ ਉਹ ਉਹ ਗੁਣ ਨੇ, ਉਹ ਉਹ ਕਹਿੰਦੇ ਜਿਹੜੇ ਕਾਰਜ ਕਰਦੇ ਨੇ, ਉਹ ਮੁਸਲਮਾਨ ਕਹਾ ਸਕਦੇ ਨੇ। ਇਸ ਲਈ ਮੁਸਲਮਾਨ ਕਹਾਉਣਾ ਸੌਖਾ ਨਹੀਂ ਹੈ। ਜੋ ਅਸਲ 'ਚ ਹੈ ਕਹਿੰਦੇ ਉਹੀ ਕਹਾਵੇ। ਅੱਵਲ ਔਲ ਦੀਨ ਕਰ ਮਿੱਠਾ, ਮਸਕਲ ਮਾਨਾ ਮਾਲ ਮੁਸਾਵੈ। ਕਹਿੰਦੇ ਪਹਿਲਾਂ ਤਾਂ ਉਹ ਧਰਮ ਨੂੰ, ਕਹਿੰਦੇ ਦੀਨ ਨੂੰ ਮਿੱਠਾ ਕਰਕੇ ਮੰਨੇ, ਮਜ਼ਹਬ ਨਾਲ ਪਿਆਰ ਪਾਵੇ। ਫਿਰ ਕਹਿੰਦੇ ਜਿਸ ਤਰ੍ਹਾਂ ਮਸਕਲ ਦੇ ਨਾਲ ਜੰਗਾਲ ਨੂੰ ਕਹਿੰਦੇ ਲਾਹੁੰਦੇ ਨੇ, ਉਸ ਤਰ੍ਹਾਂ ਆਪਣੇ ਅੰਦਰੋਂ ਵਿਕਾਰਾਂ ਦੀ ਮੈਲ ਨੂੰ ਲਾਹੇ। ਹੋਏ ਮੁਸਲਮ ਦੀਨ ਮੁਹਾਣੈ, ਮਰਨ ਜੀਵਨ ਕਾ ਭਰਮ ਚੁਕਾਵੈ। ਕਹਿੰਦੇ ਆਪਣੇ ਜਿਹੜੇ ਮੁਸਲਮਾਨ ਕਹਿੰਦੇ ਹੈਗੇ ਨੇ ਪੀਰ ਪੈਗੰਬਰ, ਕਹਿੰਦੇ ਉਹਨਾਂ ਦੇ ਨਾਲ ਹਲੀਮੀ ਨਾਲ ਵਰਤੇ ਤੇ ਜਨਮ ਮਰਨ ਦਾ ਆਪਣਾ ਭਰਮ ਚੁਕਾ ਲਵੇ, ਆਪਣੇ ਧਰਮ ਨੂੰ ਉੱਚਾ ਕਰਕੇ ਮੰਨੇ। ਰੱਬ ਕੀ ਰਜਾਏ ਮੰਨੇ ਸਿਰ ਉੱਪਰ, ਕਰਤਾ ਮੰਨੇ ਆਪ ਗਵਾਵੈ। ਫਿਰ ਕਹਿੰਦੇ ਭਾਣਾ ਮੰਨੇ, ਵਾਹਿਗੁਰੂ ਜੀ ਦੀ ਰਜ਼ਾ ਨੂੰ ਸੱਚੀ ਕਰਕੇ ਮੰਨੇ, ਮਿੱਠੀ ਕਰਕੇ ਮੰਨੇ ਤੇ ਆਪਣਾ ਆਪਾ ਗਵਾਏ, ਆਪਾ ਭਾਵ ਹਉਮੈ ਖਤਮ ਕਰੇ ਤੇ ਪਰਮਾਤਮਾ ਨੂੰ ਮੰਨੇ ਕਿ ਵੀ ਉਹ ਇੱਕ ਕਰਨ ਵਾਲਾ ਜੋ ਕੁਛ ਹੋ ਰਿਹਾ। ਤਉ ਨਾਨਕ ਸਰਬ ਜੀਆਂ ਮਿਹਰਮਤ ਹੋਏ, ਤਾਂ ਮੁਸਲਮਾਨ ਕਹਾਵੈ। ਫਿਰ ਨਾਨਕ ਜੀ ਕਹਿੰਦੇ ਨੇ ਵੀ ਇਹ ਸਾਰਾ ਕੁਛ ਦੇ ਨਾਲ ਨਾਲ ਜੀਵ ਦੂਜੇ ਜੀਵਾਂ ਦੇ ਉੱਪਰ ਦਇਆ ਕਰਨ ਵਾਲਾ ਹੋਵੇ, ਤਾਂ ਫਿਰ ਮੁਸਲਮਾਨ ਕਹਾਵੇ।
ਮਹੱਲਾ ਚੌਥਾ। ਪਰਹਰ ਕਾਮ ਕ੍ਰੋਧ ਝੂਠ ਨਿੰਦਾ, ਤਜ ਮਾਇਆ ਅਹੰਕਾਰ ਚੁਕਾਵੈ। ਤਜ ਕਾਮ ਕਾਮਨੀ ਮੋਹ ਤਜੈ, ਤਾਂ ਅੰਜਨ ਮਾਹੇ ਨਿਰੰਜਨ ਪਾਵੈ। ਹਾਂਜੀ, ਹੁਣ ਇਹ ਚੌਥੇ ਪਾਤਸ਼ਾਹ ਦਾ ਸ਼ਲੋਕ ਆ ਗਿਆ। ਚੌਥੇ ਪਾਤਸ਼ਾਹ ਕਹਿੰਦੇ ਨੇ ਕਿ ਜੋ ਜੀਵ ਕਹਿੰਦੇ ਕਾਮ, ਕ੍ਰੋਧ, ਝੂਠ, ਪਰਾਈ ਨਿੰਦਾ, ਮਾਇਆ ਦਾ ਪਿਆਰ ਤੇ ਆਪਣੇ ਅੰਦਰੋਂ ਹਉਮੈ ਨੂੰ ਖਤਮ ਕਰ ਲਵੇ, ਫਿਰ ਕਹਿੰਦੇ ਆਸਾ ਤ੍ਰਿਸ਼ਨਾ ਨੂੰ ਖਤਮ ਕਰ ਲਵੇ, ਇਸਤਰੀ ਦਾ ਪਿਆਰ ਖਤਮ ਕਰ ਲਵੇ, ਇਹ ਸਾਰੇ ਵਿਕਾਰਾਂ ਨੂੰ ਖਤਮ ਕਰਕੇ ਫੇਰ ਹੀ ਕਹਿੰਦੇ ਉਹ ਇਸ ਮਾਇਆ ਦੀ ਕਾਲਖ ਦੇ ਵਿੱਚੋਂ ਪਰਮਾਤਮਾ ਨੂੰ ਪਾ ਸਕਦਾ ਹੈ। ਤਜ ਮਾਨ ਅਭਿਮਾਨ ਪ੍ਰੀਤ ਸੁਤ ਦਾਰਾ, ਤਜ ਪਿਆਸ ਆਸ RAM ਲਿਵ ਲਾਵੈ। ਫਿਰ ਕਹਿੰਦੇ ਉਹ ਜੀਵ ਮਾਨ ਅਭਿਮਾਨ ਨੂੰ ਖਤਮ ਕਰੇ, ਪੁੱਤਰ ਇਸਤਰੀ ਇਹਨਾਂ ਨਾਲ ਪਿਆਰ ਨੂੰ ਖਤਮ ਕਰੇ, ਆਸਾ ਤ੍ਰਿਸ਼ਨਾ ਨੂੰ ਖਤਮ ਕਰਕੇ ਪਰਮਾਤਮਾ ਦੇ ਨਾਲ ਲਿਵ ਲਾਵੇ। ਨਾਨਕ ਸਾਚਾ ਮਨ ਵਸੈ, ਸਾਚ ਸ਼ਬਦ ਹਰ ਨਾਮ ਸਮਾਵੈ। ਫਿਰ ਇਸ ਤਰ੍ਹਾਂ ਕਰਨ ਨਾਲ ਕੀ ਕਹਿੰਦੇ ਨੇ ਨਾਨਕ ਜੀ, ਫਿਰ ਉਸ ਜੀਵ ਦੇ ਮਨ ਦੇ ਵਿੱਚ ਉਹ ਸੱਚਾ ਪਰਮਾਤਮਾ ਵਸ ਜਾਂਦਾ ਤੇ ਉਹ ਜੀਵ ਵਾਹਿਗੁਰੂ ਜੀ ਦੇ ਸ਼ਬਦ ਦੇ ਨਾਲ ਨਾਮ ਦੇ ਵਿੱਚ ਲੀਨ ਹੋ ਜਾਂਦਾ। ਪੌੜੀ। ਰਾਜੇ ਰਈਅਤ ਸਿਕਦਾਰ ਕੋਇ ਨ ਰਹਿਸੀਓ, ਹੱਟ ਪਟਨ ਬਾਜ਼ਾਰ ਹੁਕਮੀ ਟਹਿਸੀਓ। ਪੱਕੇ ਬੰਕ ਦੁਆਰ ਮੂਰਖ ਜਾਣੈ ਆਪਣੇ, ਦਰਬ ਭਰੇ ਭੰਡਾਰ ਰੀਤੇ ਇਕ ਖਣੇ। ਤਾਜੀ ਰਥ ਤੁਖਾਰ ਹਾਥੀ ਪਾਖਰੇ, ਬਾਗ ਮਿਲਖ ਘਰ ਬਾਰ ਕਿੱਥੈ ਸੇ ਆਪਣੇ। ਤੰਬੂ ਪਲੰਗ ਨਿਵਾਰ ਸਰਾਇਚੇ ਲਾਲਤੀ, ਨਾਨਕ ਸੱਚ ਦਾਤਾਰ ਸਿਨਾਖਤ ਕੁਦਰਤੀ। ਹਾਂਜੀ, ਪਾਤਸ਼ਾਹ ਦੱਸਦੇ ਨੇ ਸਾਰੀਆਂ ਚੀਜ਼ਾਂ ਜਿਹੜੀਆਂ ਨਾਸ਼ਵੰਤ ਨੇ ਉਹ ਗਿਣਾਉਂਦੇ ਨੇ। ਉਹ ਕਹਿੰਦੇ ਰਾਜੇ ਹੋਏ ਨੇ, ਸਿਕਦਾਰ ਹੋਏ ਨੇ, ਠੇਕੇਦਾਰ ਹੋਏ ਨੇ, ਵੱਡੇ ਵੱਡੇ ਜਿਹੜੇ ਵੀ ਹੋਏ ਨੇ, ਕਹਿੰਦੇ ਕੋਈ ਨਹੀਂ ਰਹਿੰਦਾ। ਜੋ ਵੀ ਇੱਥੇ ਆਇਆ, ਜਿਹਨੇ ਵੀ ਜਨਮ ਲਿਆ, ਉਹਨੇ ਚਲੇ ਜਾਣਾ। ਦੁਨੀਆ ਨਾਸ਼ਵੰਤ ਹੈ। ਫਿਰ ਕਹਿੰਦੇ ਇਸ ਤਰ੍ਹਾਂ ਹੀ ਸਾਰੇ ਸ਼ਹਿਰ, ਬਾਜ਼ਾਰ, ਜੋ ਕੁਛ ਵੀ ਦਿਸਦਾ ਉਹ ਵਾਹਿਗੁਰੂ ਜੀ ਦੇ ਹੁਕਮ ਦੇ ਅਨੁਸਾਰ ਇੱਕ ਦਿਨ ਹਰ ਇੱਕ ਚੀਜ਼ ਨੇ ਨਾਸ਼ ਹੋ ਜਾਣਾ।
ਕਹਿੰਦੇ ਜੀਵ ਆਪਣੇ ਘਰ ਬਣਾਏ ਹੋਏ, ਬਾਰ ਬਣਾਏ ਹੋਏ ਸਮਝਦਾ ਵੀ ਮੇਰੇ ਨੇ ਇਹ ਬਣਾਏ ਪੱਕੇ ਵੱਡੇ। ਕਹਿੰਦੇ ਫਿਰ ਜੇ ਉਹਦੇ ਹੈ ਨੇ ਤੇ ਫਿਰ ਨਾਲ ਕਿਉਂ ਨਹੀਂ ਜਾਂਦੇ? ਧਨ ਦੇ ਭੰਡਾਰ ਕਹਿੰਦੇ ਦੇਖਦਿਆਂ ਦੇਖਦਿਆਂ ਇੱਕ ਪਲ ਦੇ ਵਿੱਚ ਖਤਮ ਹੋ ਜਾਂਦੇ ਨੇ। ਸਾਰੇ ਹਾਥੀ, ਘੋੜੇ, ਰਥ, ਬਾਗ, ਮਿਲਖ, ਸਾਰੇ ਕਹਿੰਦੇ ਜ਼ਮੀਨਾਂ, ਤੰਬੂ, ਨਵਾਰਾਂ ਵਾਲੇ ਪਲੰਘ, ਹੋਰ ਸਰਾਇਚੇ, ਕਨਾਤਾਂ, ਸਾਰਾ ਕੁਛ ਕਹਿੰਦੇ ਜੋ ਮਤਲਬ ਜੀਵ ਕਹਿੰਦਾ ਕਿ ਵੀ ਇਹ ਮੇਰੇ ਸ਼ਾਨੋ ਸ਼ੌਕਤ ਦੀਆਂ ਚੀਜ਼ਾਂ ਨੇ, ਇਹ ਮੇਰੀਆਂ ਆਪਣੀਆਂ ਨੇ, ਸਭ ਕੁਛ ਕਹਿੰਦੇ ਨਾਸ਼ ਹੋਣ ਵਾਲਾ। ਜੇ ਕਹਿੰਦੇ ਵੀ ਮਤਲਬ ਮੂਰਖ ਜੀਵ ਉਹਨੂੰ ਸਮਝਦਾ ਵੀ ਮੇਰਾ ਆਪਣਾ, ਜੇ ਕਹਿੰਦੇ ਫਿਰ ਆਪਣਾ ਫਿਰ ਨਾਲ ਕਿਉਂ ਨਹੀਂ ਜਾਂਦਾ? ਇਸ ਲਈ ਇਹ ਆਪਣਾ ਨਹੀਂ ਗਾ। ਆਪਣਾ ਕੀ ਆ? ਸਿਰਫ ਉਹ ਵਾਹਿਗੁਰੂ ਦਾ ਨਾਮ ਜੋ ਨਾਲ ਜਾਣਾ। ਨਾਨਕ ਜੀ ਕਹਿੰਦੇ ਨੇ ਸੱਚ ਕੀ ਆ? ਸੱਚ ਦਾਤਾਰ। ਸਿਰਫ ਉਹ ਦੇਣ ਵਾਲਾ ਦਾਤਾ ਸੱਚਾ ਹੈ, ਬਾਕੀ ਸਭ ਕੁਝ ਝੂਠਾ ਹੈ, ਸਭ ਨਾਸ਼ਵੰਤ ਪਦਾਰਥ ਨੇ। ਇਹਦੀ ਕਹਿੰਦੇ ਪਛਾਣ ਕਿੱਥੋਂ ਹੁੰਦੀ ਆ? ਵਾਹਿਗੁਰੂ ਜੀ ਦੀ ਕੁਦਰਤ ਵਿੱਚੋਂ। ਵਾਹਿਗੁਰੂ ਜੀ ਦੀ ਕੁਦਰਤ ਵਿੱਚ ਉਹਦੇ ਕੌਤਕ ਦੇਖ ਕੇ, ਉਹਦੀ ਲੀਲਾ ਦੇਖ ਕੇ ਇਹ ਸਭ ਸੱਚਾਈਆਂ ਪਤਾ ਲੱਗਦੀਆਂ ਨੇ ਕਿ ਇਕੱਲਾ ਉਹ ਸੱਚਾ ਹੈ ਦਾਤਾਰ, ਬਾਕੀ ਸਭ ਕੁਝ ਖਤਮ ਹੋਣ ਵਾਲਾ ਹੈ। ਫਿਰ ਪਿਆਰ ਕਿਹਦੇ ਨਾਲ ਪਾਈਏ? ਜੋ ਹਮੇਸ਼ਾ ਨਾਲ ਰਹਿਣਾ ਹੈ, ਜਿਹਨੇ ਪਰਲੋਕ ਵਿੱਚ ਸਹਾਈ ਹੋਣਾ ਹੈ, ਲੋਕ ਵਿੱਚ ਸਹਾਈ ਹੋਣਾ ਹੈ। ਬਸ ਉਹਦੇ ਦਰ ਤੇ, ਉਹਦੇ ਕੋਲੋਂ, ਉਹਦੇ ਚਰਨਾਂ ਦੀ ਪ੍ਰੀਤ ਮੰਗੀਏ। ਉਹਦਾ ਮਿਹਰਾਂ ਭਰਿਆ ਹੱਥ ਸਿਰ ਤੇ ਰਹੇ ਕਿ ਅਸੀਂ ਉਹਦਾ ਨਾਮ ਜਪਦੇ ਰਹੀਏ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ। ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਮੇਰੀਆਂ ਮਾਫ ਕਰਨੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਅਣਜਾਣ ਬੱਚੀ ਦੀਆਂ ਬਖਸ਼ ਦੇਣੀਆਂ ਜੀ। ਅੱਗੇ ਤੋਂ ਸੁਮੱਤ ਦੇਣੀ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ, ਵਾਹਿਗੁਰੂ।